ਪਤੀ ਪਤਨੀ ਦੇ ਵਿਚਕਾਰ ਚੱਲ ਰਿਹਾ ਤਕਰਾਰ ਇਸ ਕਦਰ ਵੱਧ ਗਿਆ ਹੈ ਕਿ ਨੌਜਵਾਨ ਨੇ Spa Centre ਦੇ ਅੰਦਰ ਦਾਖਲ ਹੋ ਕੇ ਆਪਣੀ ਪ੍ਰੇਮਿਕਾ ਤੇ ਚਾਕੂ ਦੇ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤਾਂ ਭਾਈ ਹਿੰਮਤ ਸਿੰਘ ਨਗਰ ਇਲਾਕੇ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾ ਦੀ ਪਛਾਣ ਅਕਵਿੰਦਰ ਕੌਰ ਦੇ ਵਜੋਂ ਹੋਈ ਹੈ, ਜੋ ਕਿ ਹਿੰਮਤ ਸਿੰਘ ਨਗਰ ਦੇ ਵਿੱਚ ਰਿਲੀਫ ਨਾਮ ਦਾ Spa Centre ਚਲਾਉਂਦੀ ਹੈ। ਦੋ ਬੱਚਿਆਂ ਦੀ ਮਾਂ ਅਕਵਿੰਦਰ ਕੌਰ ਇਸੇ Spa Centre ਦੇ ਵਿੱਚ ਕੰਮ ਕਰਦੀ ਸੀ ਤੇ ਰਿਵਲ ਰਿਲੇਸ਼ਨਸ਼ਿਪ ਦੇ ਵਿੱਚ ਰਹਿਣ ਵਾਲਾ ਵਿਅਕਤੀ ਵੀਰਵਾਰ ਨੂੰ Spa Centre ਦੇ ਅੰਦਰ ਵੜਦਾ ਹੈ ਤੇ ਉਸ ਦੇ ਨਾਲ ਝਗੜਾ ਕਰਨ ਲੱਗਦਾ ਹੈ। ਮਾਮਲਾ ਇਸ ਕਦਰ ਵਧਿਆ ਹੈ ਕਿ ਉਸਨੇ ਅਕਵਿੰਦਰ ਕੌਰ ਦੀ ਗਰਦਨ ਤੇ ਚਾਕੂ ਦੇ ਨਾਲ ਵਾਰ ਕਰ ਦਿੱਤਾ ਹੈ। ਗੰਭੀਰ ਰੂਪ ਦੇ ਵਿੱਚ ਫੱਟੜ ਮਹਿਲਾ ਨੂੰ ਲਾਗੇ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ ਹੈ। ਤਾਂ ਮੌਕੇ ਤੇ ਥਾਣਾ ਦੁੱਗਰੀ ਦੀ ਪੁਲਿਸ ਪਹੁੰਚੀ ਹੈ ਤੇ ਤਫਤੀਸ਼ ਸ਼ੁਰੂ ਕੀਤੀ ਗਈ ਹੈ।
Spa Centre ਹੈਗਾ, ਜਿਹਦੇ ਵਿੱਚ ਲੜਕੀ ਕੰਮ ਕਰਦੀ ਸੀ, ਜੌਬ ਕਰਦੀ ਸੀ ਤੇ ਜਿਹੜਾ ਲੜਕੇ ਨੇ ਉਹਦੇ ਅਕਵਿੰਦਰ ਕੌਰ ਲੜਕੇ ਨਾਮ ਆ, ਜਿਹੜੇ ਲੜਕੇ ਨੇ ਸਿਮਰਨਜੀਤ ਸਿੰਘ ਸੀਗਾ ਜਿਹਨੇ ਮਰਡਰ ਕੀਤਾ ਹੈ, ਮਤਲਬ ਉਹਦੇ ਚਾਕੂ ਮਾਰਿਆ ਹੈ ਤੇ ਉਹਨੂੰ ਅਸੀਂ ਕਾਬੂ ਕਰ ਲਿਆ ਹੈਗਾ। ਹਾਂਜੀ, ਉਹਦੇ ਇਹ ਮਤਲਬ ਜਾਣ ਕਰਨੇ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ, ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ ਅਸੀਂ ਤੁਹਾਨੂੰ ਦੱਸ ਦਾਂਗੇ ਜੀ।
ਕਾਰਨ ਪਤਾ ਲੱਗਿਆ ਜੀ? ਕਾਰਨ?
ਇਹ ਅਜੇ ਕਾਰਨਾਂ ਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹੀ ਦੱਸ ਰਹੇ ਜੀ। ਇਹ ਬੂਲ ਪਿੰਡ ਤੋਂ ਹੈ ਜੀ, ਇਹ ਥਾਣਾ ਡੇਹਲੋਂ 'ਚ ਬੂਲ ਪਿੰਡ ਪੈਂਦਾ ਜੀ।
ਕਿਸ ਚੀਜ਼ ਨਾਲ ਹਮਲਾ ਕੀਤਾ ਤੇ ਕਿੱਥੇ, ਗਲੇ ਤੇ ਕੀਤਾ ਜੀ?
ਇਹ ਗਲੇ ਤੇ ਕੀਤਾ ਹੈਗਾ ਜੀ, ਸਟੈਬਿੰਗ ਕੇਸ ਹੈ, ਗਲੇ ਤੇ ਕੀਤਾ ਜੀ।
ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ ਵਾ?
ਇਹ ਕਰੀਬ 1 ਘੰਟਾ ਪਹਿਲਾਂ ਦੀ ਗੱਲ ਹੈਗੀ ਜੀ, ਕਰੀਬ ਇਹ 3:15, 3:30 ਦੀ ਗੱਲ ਹੈ ਜੀ।
ਸਰ, ਉਸ
ਹਾਂਜੀ, ਇਹ ਮੁੰਡੇ ਮਲੇਰਕੋਟਲੇ ਤੋਂ ਹੈ ਜੀ।
ਸਰ, ਜਦੋਂ ਇਹ ਹੱਤਿਆ ਹੋਈ ਸੀਗੀ ਉਦੋਂ Spa Centre 'ਚ ਕੋਈ ਹੋਰ ਵੀ ਸੀਗਾ ਮੌਜੂਦ?
ਉਹ ਅਸੀਂ ਚੈੱਕ ਕਰ ਰਹੇ ਹਾਂ ਜੀ, ਉਹ ਖੁਲਵਾ ਕੇ ਚੈੱਕ ਕਰਵਾਏ।
ਕੁਝ ਸੀਸੀਟੀਵੀ ਕੈਮਰੇ 'ਚ ਕੁਝ ਆਇਆ ਸਰ?
ਉਹ ਅਸੀਂ ਸਾਰਾ ਕੁਝ ਕਬਜ਼ਾ ਪੁਲਿਸ 'ਚ ਲੈ ਰਹੇ ਹਾਂ ਜੀ।
ਦੁੱਗਰੀ ਪਿੰਡ ਵਿੱਚ ਇਹ ਮਲੇਰਕੋਟਲੇ ਰਹਿੰਦਾ ਸੀ ਮੁੰਡਾ ਜੀ, ਉਹਦੀ ਵਾਈਫ ਇੱਥੇ ਜੋਬ ਕਰਦੀ ਸੀਗੀ।
ਥੱਲੇ ਕਰ ਲੈਣਾ ਯਾਰ, ਤੂੰ ਕਰ ਦੇਣਾ।
ਇਹਨਾਂ ਇੱਕ ਸਾਲ ਤੋਂ ਅਣਬਣ ਚੱਲ ਰਹੀ ਸੀਗੀ ਜੀ। ਇਹਨੇ ਕੋਲ ਪਤਾ ਲੱਗਿਆ ਵੀ ਇੱਥੇ ਜੋਬ ਕਰਦੀ, ਉਹਨੇ ਆ ਕੇ ਖੰਜਰ ਲਿਆ ਕੇ ਬਾਹਰ ਗਿੱਚੀ ਤੇ ਧਰ ਕੇ ਘੁਮਾਤਾ।
ਕੁੜੀ ਇੱਥੇ ਕੰਮ ਕਰਦੀ ਸੀ?
ਕੁੜੀ ਇੱਥੇ ਕੰਮ, ਕੁੜੀ ਨੂੰ ਲੈ ਕੇ ਪਤੀ ਪਤੀ।
ਸਰ, ਪਤੀ ਸੀ ਜਾਂ ਪ੍ਰੇਮੀ ਸੀ? ਪਤੀ ਸੀ। ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਸਾਲ ਤੋਂ ਅਣਬਣ ਚੱਲ ਰਹੀ ਸੀ, ਵਿਆਹ ਦਾ ਪਤਾ ਨਹੀਂ ਜੀ।
ਕਾਰਨ ਕੀ ਰਿਹਾ ਜੀ ਮਰਨ ਦਾ, ਪਤਾ ਲੱਗਾ?
ਕਾਰਨ ਦਾ ਨਹੀਂ ਪਤਾ ਲੱਗਿਆ ਜੀ।
ਉਮਰ ਕਿੰਨੀ ਕੁੜੀ ਦੀ ਜਿਹਨੂੰ ਮਾਰਿਆ ਗਿਆ?
ਉਮਰ 30, 32, 32 ਸਾਲ ਦੀ ਹੋਣੀ।
30 32 ਸਾਲਾਂ ਉਮਰ ਹੈ। ਤੇ ਸਰ, ਪਤਾ ਲੱਗਾ ਕਿੰਨਾ ਕਾਰਨਾਂ ਨੂੰ ਕਰਕੇ ਉਹਨੂੰ
ਨਹੀਂ, ਅਣਬਣ ਚੱਲ ਰਹੀ ਸੀ। ਇਹ ਮਲੇਰਕੋਟਲੇ ਰਹਿੰਦਾ ਸੀਗਾ, ਉਹਨੂੰ ਪਤਾ ਲੱਗਿਆ ਇੱਥੇ ਜੋਬ ਕਰ ਰਹੀ ਹੈ, ਉਹਨੇ ਆ ਕੇ ਬਾਹਰ ਕੱਢ ਕੇ ਉਹਨੂੰ ਖੰਜਰ ਮਾਰ ਕੇ।
ਮਾਰਿਆ ਕੀ ਚੀਜ਼ ਹੈ ਹਥਿਆਰ?
ਖੰਜਰ, ਖੰਜਰ ਗਿੱਚੀ ਦੇ ਮਾਰ ਕੇ।
ਖੰਜਰ ਮਾਰਿਆ ਗਿਆ। ਮੌਕੇ ਤੇ ਮੌਤ ਹੋ ਗਈ, ਹਸਪਤਾਲ ਲੈ ਕੇ ਜਾਏ?
ਨਹੀਂ, ਹਸਪਤਾਲ ਲੈ ਗਏ ਸੀ, ਇਹ ਰਸਤੇ ਉੱਥੇ ਜਾ ਕੇ ਮੌਤ ਹੋਈ ਹਸਪਤਾਲ ਵਿੱਚ।
ਡੈਥ ਹੋਈ ਕੁੜੀ ਦੀ?
ਹਾਂਜੀ, ਮੁੰਡਾ ਨੇ ਫੜ ਲਿਆ ਜੀ।
ਕਿੰਨੀ ਕੁ ਉਮਰ?
ਕੁੜੀ ਦਾ ਨਾਮ ਪਤਾ ਕੀ ਆ?
ਨਹੀਂ ਨਹੀਂ, ਉਮਰ 28 30 ਸਾਲ ਦੀ ਹੋਣੀ।
ਲੜਕੀ ਦੀ ਉਮਰ ਕਿੰਨੀ ਜੀ?
ਤੇ ਸਰ, ਨਾਮ ਪਤਾ ਕੀ ਆ ਉਹਦਾ?
ਨਹੀਂ, 3, 3:30 ਵਜੇ ਦਾ ਆਇਆ।
ਤੁਸੀਂ ਮੌਕੇ ਤੇ ਸੀਗੇ ਤੁਸੀਂ?
ਬਸ 5 ਮਿੰਟ ਦਾ ਫਰਕ ਪਿਆ ਜੀ, ਮੈਂ ਆ ਕੇ ਪਹੁੰਚ ਗਿਆ ਸੀ।
ਉਸਨੇ ਫੜ ਲਿਆ ਜੀ ਮੁੰਡਾ?
ਹਾਂਜੀ, ਫੜ ਲਿਆ ਜੀ।